ਸਤਿ ਸ਼੍ਰੀ ਅਕਾਲ ਜੀ। ਅੱਜ ਹੈਗੀ ਆ 5 ਤਰੀਕ ਤੇ ਹੈਗਾ 2025। ਸੋ ਅੱਜ ਫੇਰ ਅਸੀਂ ਸਤਲੁਜ ਕੰਢੇ ਆਏ ਆ। ਦੇਖ ਲਓ ਜੀ, ਵਹਾਅ ਜਿਹੜਾ ਦਰਿਆ ਦਾ ਬਿਲਕੁਲ ਵੀ ਨਹੀਂ ਘਟਿਆ ਹੈਗਾ ਗਾ, ਉਨਾ ਹੀ ਆ, ਬਲਕਿ ਸਾਈਡਾਂ ਤੋਂ ਉਹਨੂੰ ਖਾਰ ਵੀ ਰਿਹਾ ਗਾ ਤੇ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਹੈਗਾ ਗਾ ਤੇ ਬਹੁਤ ਸਾਰਾ ਜਿਹੜਾ ਫਸਲਾਂ ਦਾ ਤੁਸੀਂ ਦੇਖ ਸਕਦੇ ਹੋ ਨੁਕਸਾਨ ਹੋਇਆ ਹੈਗਾ ਗਾ। ਪਾਣੀ ਇੰਨੀ ਸਪੀਡ ਦੇ ਨਾਲ ਵਗ ਰਿਹਾ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਤੇ ਪੰਜਾਬ ਤੇ ਵਾਹਿਗੁਰੂ ਮਿਹਰ ਕਰੇ, ਕਿਉਂਕਿ ਜਿਹੜਾ ਪਾਣੀ ਦਾ ਕਹਿਰ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਜੀ। ਅੱਜ ਦੇਖ ਲਓ, ਅੱਜ ਵੀ ਨਹੀਂ ਘਟਿਆ ਹੈਗਾ ਦਰਿਆ ਦਾ ਜਿਹੜਾ ਵਹਾਅ ਹੈ। ਉਹ ਦੇਖ ਲਓ ਜੀ, ਬੰਨ੍ਹ ਤੇ ਕਿੱਦਾਂ ਪਾਣੀ ਵੱਧਦਾ ਜਾ ਰਿਹਾ ਜੀ, ਫਸਲਾਂ ਦੇ ਵਿੱਚ ਜਾ ਰਿਹਾ ਜੀ, ਘਰਾਂ ਦੇ ਵਿੱਚ ਵੀ ਗਿਆ ਜੀ ਪਾਣੀ। ਪਾਣੀ ਬਹੁਤ ਨੁਕਸਾਨ ਕੀਤਾ ਹੈ। ਤੇ ਹੁਣ ਪਰਮਾਤਮਾ ਬਖਸ਼ੇ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ। ਬਹੁਤ ਡਰ ਲੱਗ ਰਿਹਾ ਜੀ ਇੱਥੋਂ ਖੜ੍ਹ ਕੇ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਹੈ ਪਾਣੀ ਦਾ ਵਹਾਅ। ਸਤਲੁਜ ਦਾ ਜਿਹੜਾ ਵਹਾਅ ਆ ਬਿਲਕੁਲ ਵੀ ਨਹੀਂ ਘਟ ਰਿਹਾ ਗਾ। ਮੇਰੇ ਖਿਆਲ ਨਾਲ ਇੱਧਰੋਂ ਵੀ ਜਿਹੜਾ ਖਾਰ ਵੱਧ ਗਈ ਆ, ਉਸ ਦਿਨ ਆਏ ਸੀਗੇ ਘੱਟ ਸੀਗਾ, ਹੁਣ ਜਿਹੜਾ ਪਾਣੀ ਸਾਈਡਾਂ ਤੋਂ ਵੀ ਖੋਰ ਰਿਹਾ ਹੈ ਜੀ ਤੇ ਵੱਧਦਾ ਜਾ ਰਿਹਾ ਹੈ ਜੀ।